ਇੱਕ 26 ਸਾਲ ਦੀ ਤਲਾਕਸ਼ੁਦਾ ਔਰਤ ਭਾਗਲਪੁਰ ਰੇਲਵੇ ਸਟੇਸ਼ਨ 'ਤੇ ਬੈਠੀ ਕਮਾਖਿਆ ਐਕਸਪ੍ਰੈਸ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਦੋ ਵਿਅਕਤੀਆਂ 'ਤੇ ਪਈ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਜਿਸ ਨੂੰ ਦੇਖ ਕੇ ਉਹ ਹੈਰਾਨ ਹੋ ਜਾਂਦੀ ਹੈ, ਉਹ ਉਸ ਦਾ ਉਹੀ ਤਲਾਕਸ਼ੁਦਾ ਪਤੀ ਹੁੰਦਾ ਹੈ ਜਿਸ ਨੂੰ ਉਹ 6 ਸਾਲਾਂ ਦੇ ਬਾਅਦ ਦੇਖ ਰਹੀ ਸੀ, ਜਿਸ ਤੋਂ ਉਹ 6 ਸਾਲਾਂ ਤੋਂ ਅਲੱਗ ਰਹਿ ਰਹੀ ਸੀ। ਤਾਂ ਇੱਕ ਟ੍ਰੇਨ ਆਉਂਦੀ ਹੈ ਜਿਸ ਵਿੱਚ ਬੈਠ ਕੇ ਉਹ ਦੋਨੇ ਚਲੇ ਜਾਂਦੇ ਹਨ ਅਤੇ ਉਸ ਦੇ ਜਾਣ ਤੋਂ ਬਾਅਦ ਉਹ ਯਾਦਾਂ ਵਿੱਚ ਖੋ ਜਾਂਦੀ ਹੈ। ਜਿਸ ਪਤੀ ਨੂੰ ਉਹ ਜਾਨ ਤੋਂ ਜ਼ਿਆਦਾ ਪਿਆਰ ਕਰਦੀ ਸੀ, ਜਿਸ ਨੂੰ ਪਾਉਣ ਦੇ ਲਈ ਨਾ ਜਾਣੇ ਕਿੰਨੇ ਵਰਤ ਰੱਖੇ ਸੀ, ਨਾ ਜਾਣੇ ਕਿੰਨੀ ਤਪੱਸਿਆ ਕੀਤੀ ਸੀ, ਉਸ ਪਤੀ ਨਾਲ 2 ਹੀ ਸਾਲਾਂ ਵਿੱਚ ਉਸ ਦਾ ਤਲਾਕ ਹੋ ਜਾਂਦਾ ਹੈ। ਉਹ ਉਸ ਦੀਆਂ ਯਾਦਾਂ ਵਿੱਚ ਖੋ ਜਾਂਦੀ ਹੈ ਤੇ ਰੋਣ ਲੱਗਦੀ ਹੈ। ਤਾਂ ਉਸ ਦੀ ਟ੍ਰੇਨ ਆ ਜਾਂਦੀ ਹੈ ਜਿਸ ਦਾ ਉਹ ਇੰਤਜ਼ਾਰ ਕਰ ਰਹੀ ਸੀ। ਉਹ ਆਪਣਾ ਝੋਲਾ ਚੱਕਦੀ ਹੈ, ਉਸ ਟ੍ਰੇਨ ਦੇ ਅੰਦਰ ਬੈਠ ਜਾਂਦੀ ਹੈ। ਕੁਝ ਦੇਰ ਵਿੱਚ ਉਹ ਟ੍ਰੇਨ ਵੀ ਚੱਲ ਪੈਂਦੀ ਹੈ। ਉਹ ਮਹਿਲਾ ਕੌਣ ਸੀ, ਕਿੱਥੇ ਜਾ ਰਹੀ ਸੀ, ਬਹੁਤ ਹੀ ਦਿਲਚਸਪ ਉਸ ਦੀ ਕਹਾਣੀ ਹੈ। ਜਾਣਦੇ ਹਾਂ ਪੂਰੀ ਕਹਾਣੀ ਇਸ ਵੀਡੀਓ ਦੇ ਵਿੱਚ, ਪਰ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੇਰਾ ਹੌਸਲਾ ਵੱਧਦਾ ਰਹੇ। ਦੋਸਤੋ, ਇਹ ਕਹਾਣੀ ਹੈ ਬਿਹਾਰ ਦੇ ਭਾਗਲਪੁਰ ਜ਼ਿਲ੍ਹੇ ਦੀ। ਇੱਕ ਲੜਕੀ ਜਿਸ ਦਾ ਨਾਮ ਕੋਮਲ ਹੁੰਦਾ ਹੈ, ਉਹ ਆਪਣੇ ਮਾਤਾ-ਪਿਤਾ ਦੀ ਇਕਲੌਤੀ ਲੜਕੀ ਸੀ। ਬਹੁਤ ਹੀ ਖੂਬਸੂਰਤ, ਸਿੱਧੀ ਸਾਦੀ, ਭੋਲੀ ਭਾਲੀ। ਉਹ ਇੱਕ ਕੱਪੜੇ ਦੇ ਸ਼ੋਰੂਮ ਵਿੱਚ ਕੰਮ ਕਰਦੀ ਸੀ। ਜਿੰਨੇ ਵੀ ਲੋਕ ਸਨ ਉਸ ਦੀ ਖੂਬਸੂਰਤੀ ਅਤੇ ਸਾਦਗੀ ਦੇ ਦੀਵਾਨੇ ਹੋ ਜਾਂਦੇ ਹਨ। ਉਹਨਾਂ ਵਿੱਚੋਂ ਇੱਕ ਉਸ ਸ਼ੋਰੂਮ ਦੇ ਮਾਲਕ ਦਾ ਲੜਕਾ ਵੀ ਹੁੰਦਾ ਹੈ ਜਿਸ ਦਾ ਨਾਮ ਮੁਕੇਸ਼ ਹੁੰਦਾ ਹੈ। ਕੋਮਲ ਦੇ ਕੰਮਾਂ ਦੀ ਤਾਰੀਫ ਕਰਦਾ, ਉਸ ਦੀ ਸੁੰਦਰਤਾ ਦਾ ਵਰਣਨ ਕਰਦਾ ਅਤੇ ਉਸ ਨੂੰ ਕਹਿੰਦਾ, ਜਦੋਂ ਤੂੰ ਆਉਂਦੀ ਆਂ ਮੇਰੀ ਦੁਕਾਨ ਵਿੱਚ ਤਾਂ ਚਾਰ ਚੰਦ ਲੱਗ ਜਾਂਦੇ ਹਨ, ਜਿਸ ਦਿਨ ਤੂੰ ਨਹੀਂ ਆਉਂਦੀ ਮੇਰਾ ਮਨ ਵੀ ਨਹੀਂ ਲੱਗਦਾ, ਤੂੰ ਬਹੁਤ ਖੂਬਸੂਰਤ ਹੈ। ਦੋਸਤੋ, 19 ਸਾਲ ਦੀ ਉਹ ਕੋਮਲ ਅਜਿਹੀ ਕਿਹੜੀ ਲੜਕੀ ਹੋਵੇਗੀ ਜਿਸ ਨੂੰ ਆਪਣੀ ਖੂਬਸੂਰਤੀ ਦੀ ਤਾਰੀਫ ਕਰਨਾ ਨਾ ਪਸੰਦ ਹੋਵੇ। ਉਸ ਨੂੰ ਮੁਕੇਸ਼ ਦੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ ਸਨ, ਪਰ ਉਹ ਸੋਚਦੀ ਸੀ ਕਿ ਇਹ ਮਾਲਿਕ ਹੈ, ਇਸ ਦੀ ਅਤੇ ਮੇਰੀ ਕੋਈ ਬਰਾਬਰੀ ਨਹੀਂ ਹੈ। ਉਹ ਪਲਟ ਕੇ ਕੋਈ ਜਵਾਬ ਨਹੀਂ ਦਿੰਦੀ ਸੀ, ਬਸ ਆਪਣੇ ਕੰਮਾਂ ਵਿੱਚ ਲੱਗੀ ਰਹਿੰਦੀ ਸੀ। ਪਰ ਉਸ ਦਾ ਪਰਮਾਤਮਾ ਦੇ ਉੱਪਰ ਬਹੁਤ ਹੀ ਵਿਸ਼ਵਾਸ ਹੁੰਦਾ ਹੈ। ਉਸ ਦਾ ਮੰਨਣਾ ਸੀ ਜੋ ਵੀ ਹੁੰਦਾ ਹੈ ਉੱਪਰ ਵਾਲੇ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਇਸ ਲਈ ਜਦੋਂ ਵੀ ਕੋਈ ਉਸ ਨੂੰ ਪਰੇਸ਼ਾਨੀ ਹੁੰਦੀ ਸੀ ਤਾਂ ਉਹ ਕਿਸੇ ਮੰਦਰ ਵਿੱਚ ਪ੍ਰਸ਼ਾਦ ਵੰਡ ਦਿੰਦੀ ਸੀ, 4-5 ਵਰਤ ਰੱਖ ਲੈਂਦੀ ਸੀ। ਤਾਂ ਇਸ ਤਰੀਕੇ ਨਾਲ ਉਸ ਦਾ ਪਰਮਾਤਮਾ ਵਿੱਚ ਬਹੁਤ ਵਿਸ਼ਵਾਸ ਹੁੰਦਾ ਹੈ ਅਤੇ ਉਹ ਮੁਕੇਸ਼ ਨੂੰ ਬਹੁਤ ਚਾਹੁਣ ਲੱਗ ਪੈਂਦੀ ਹੈ। ਉਹ ਸੋਚਦੀ ਹੈ ਕਿ ਜੇਕਰ ਉੱਪਰ ਵਾਲਾ ਚਾਹੂਗਾ ਤਾਂ ਮੇਰਾ ਅਤੇ ਮੁਕੇਸ਼ ਦਾ ਵਿਆਹ ਵੀ ਹੋ ਜਾਵੇਗਾ, ਇਸ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਦੋਸਤੋ, ਉਹ ਉਸਦੇ ਲਈ ਵਰਤ ਰੱਖਣ ਲੱਗੀ।
ਅਤੇ ਇੱਕ ਦਿਨ ਉਹ ਮਾਤਾ ਵੈਸ਼ਨੋ ਦੇ ਬੇਨਤੀ ਕਰਦੀ ਹੈ ਕਿ ਮਾਤਾ ਜੀ, ਜੇਕਰ ਮੇਰਾ ਅਤੇ ਮੁਕੇਸ਼ ਦਾ ਵਿਆਹ ਹੋ ਗਿਆ ਤਾਂ ਮੈਂ ਤੁਹਾਡੇ ਦਰਸ਼ਨ ਕਰਨ ਆਵਾਂਗੀ। ਉਸ ਦੀ ਇਹ ਤਪੱਸਿਆ ਹੀ ਸੀ ਸ਼ਾਇਦ ਰੰਗ ਲਾਉਂਦੀ। 2 ਮਹੀਨੇ ਬਾਅਦ ਇੱਕ ਦਿਨ ਮੁਕੇਸ਼ ਉਸ ਨਾਲ ਆਪਣਾ ਪਿਆਰ ਜ਼ਾਹਿਰ ਕਰਨ ਲੱਗਿਆ ਅਤੇ ਕਹਿੰਦਾ ਕਿ ਮੈਂ ਜਦੋਂ ਦਾ ਤੈਨੂੰ ਦੇਖਿਆ ਮੈਨੂੰ ਚੈਨ ਨਹੀਂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਦੋਸਤੋ, ਜਦੋਂ ਕੋਮਲ ਇਹ ਗੱਲ ਸੁਣਦੀ ਹੈ ਤਾਂ ਉਹ ਕਹਿੰਦੀ ਹੈ ਕਿ ਅਮੀਰ ਲੋਕ ਕਦੋਂ ਤੋਂ ਗਰੀਬ ਲੋਕਾਂ ਨੂੰ ਪਿਆਰ ਕਰਨ ਲੱਗੇ, ਮੈਨੂੰ ਤਾਂ ਵਿਸ਼ਵਾਸ ਨਹੀਂ ਹੋ ਰਿਹਾ। ਪਰ ਮੁਕੇਸ਼ ਕਹਿੰਦਾ ਹੈ ਕਿ ਜਿਵੇਂ ਤੂੰ ਸੋਚ ਰਹੀ ਆਂ ਮੈਂ ਉਸ ਤਰ੍ਹਾਂ ਦਾ ਨਹੀਂ ਹਾਂ, ਮੈਂ ਬਿਲਕੁਲ ਅਲੱਗ ਹਾਂ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਤੂੰ ਇਹ ਦੱਸ ਕਿ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆਂ ਜਾਂ ਨਹੀਂ। ਦੋਸਤੋ, ਕੋਮਲ ਤਾਂ ਚਾਹੁੰਦੀ ਹੀ ਸੀ, ਉਸਨੇ ਸ਼ਰਮਾਉਂਦੇ ਹੋਏ ਹਾਂ ਕਹਿ ਦਿੱਤਾ। ਮੁਕੇਸ਼ ਅਤੇ ਕੋਮਲ ਦਾ ਵਿਆਹ ਹੋ ਜਾਂਦਾ ਹੈ, ਪਰ ਇੱਥੇ ਅਮੀਰੀ ਅਤੇ ਗਰੀਬੀ ਆਪਣੇ ਰੰਗ ਦਿਖਾਉਣ ਲੱਗਦੀ ਹੈ। ਕੋਮਲ ਨੂੰ ਮਾਨ ਸਨਮਾਨ ਨਹੀਂ ਮਿਲਦਾ ਜਿਸ ਦੀ ਉਹ ਹੱਕਦਾਰ ਹੁੰਦੀ ਹੈ। ਉਸ ਦੇ ਸੱਸ ਸਹੁਰਾ ਅਕਸਰ ਹੀ ਉਸ ਨੂੰ ਤਾਅਨੇ ਮਾਰਦੇ ਰਹਿੰਦੇ ਸਨ। ਉਹ ਲੋਕ ਵੱਡੇ ਲੋਕ ਸਨ, ਅਕਸਰ ਲੋਕਾਂ ਦਾ ਆਉਣਾ ਜਾਣਾ ਹੁੰਦਾ ਸੀ, ਤਾਂ ਜਦੋਂ ਵੀ ਉਹ ਆਉਂਦੇ ਸੀ ਤਾਂ ਸਿਰਫ ਕੋਮਲ ਦੀ ਹੀ ਗੱਲ ਹੁੰਦੀ ਸੀ। ਜੋ ਮੁਕੇਸ਼ ਦੀ ਮਾਂ ਸੀ ਉਹ ਉਸ ਨੂੰ ਸੁਣਾ ਸੁਣਾ ਕੇ ਗੱਲਾਂ ਕਰਦੀ ਸੀ। ਉਹ ਕਹਿੰਦੀ ਸੀ ਕਿ ਮੇਰੇ ਬੇਟੇ ਦੀ ਬੁੱਧੀ ਭ੍ਰਿਸ਼ਟ ਹੋ ਗਈ ਸੀ, ਇਹਨਾਂ ਮਾਂ ਧੀ ਨੇ ਨਾ ਜਾਣੇ ਕਿਹੜਾ ਤੰਤਰ ਮੰਤਰ ਉਸ ਤੇ ਕਰਵਾ ਦਿੱਤਾ ਸੀ। ਮੁਕੇਸ਼ ਉਸ ਦੇ ਵੱਸ ਹੋ ਗਿਆ, ਉਸ ਦੇ ਲਈ ਜੀਣ ਮਰਨ ਦੇ ਲਈ ਤਿਆਰ ਹੋ ਗਿਆ। 4 ਦਿਨ ਖਾਣਾ ਨਹੀਂ ਖਾਧਾ। ਹੁਣ ਅਸੀਂ ਵੀ ਮਜਬੂਰ ਹੋ ਗਏ, ਇਕਲੌਤੀ ਔਲਾਦ ਦੇ ਨਾਂ ਤੇ ਲੈ ਆਏ ਇਸ ਨੂੰ ਇਸ ਦੇ ਘਰ ਤੋਂ। ਅਤੇ ਇਹ ਸਮਝੋ ਕਿ ਹੁਣ ਕੀ ਕਹੀਏ, ਕੁਝ ਕਹਿੰਦੇ ਕੁਝ ਨਹੀਂ ਬਣਦਾ। ਹੁਣ ਉਸ ਦੀ ਹਾਂ ਵਿੱਚ ਹਾਂ ਕਰਨੀ ਪੈਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਲੋਕ ਹੁੰਦੇ ਹਨ ਉਸ ਤਰੀਕੇ ਦੇ ਆਪਣੇ ਮਿੱਤਰ ਵੀ ਬਣਾਉਂਦੇ ਹਨ। ਤਾਂ ਉਸ ਦੀ ਸੱਸ ਵੀ ਦੋ ਚਾਰ ਗੱਲਾਂ ਬੋਲਣ ਤੋਂ ਪਿੱਛੇ ਨਹੀਂ ਹਟਦੀ ਸੀ, ਤਾਂ ਉਹ ਵੀ ਕੋਮਲ ਨੂੰ ਕਹਿ ਦਿੰਦੀ ਸੀ ਕਿ ਦੇਖੋ, ਕਦੇ-ਕਦੇ ਇਸ ਤਰ੍ਹਾਂ ਹੁੰਦਾ ਹੈ ਕਿ ਨੌਕਰਾਣੀ ਘਰ ਦੀ ਮਹਾਰਾਣੀ ਬਣ ਜਾਂਦੀ ਹੈ, ਪਰ ਇਸ ਤਰ੍ਹਾਂ ਦੀਆਂ ਲੜਕੀਆਂ ਤੋਂ ਸਾਵਧਾਨ ਰਹਿਣਾ ਚਾਹੀਦਾ, ਨਾ ਜਾਣੇ ਕਦੋਂ ਇਹ ਸਹੁਰਿਆਂ ਦਾ ਸਾਰਾ ਪੈਸਾ ਸਾਫ਼ ਕਰ ਦੇਣ, ਪਤਾ ਨਹੀਂ ਲੱਗਦਾ। ਤਾਂ ਤੁਸੀਂ ਵੀ ਸਾਵਧਾਨ ਰਹਿਣਾ ਦੋਸਤੋ। ਇਹ ਸਭ ਗੱਲਾਂ ਕੋਮਲ ਨੂੰ ਸੁਣਾ ਸੁਣਾ ਕੇ ਕੀਤੀਆਂ ਜਾਂਦੀਆਂ ਸਨ, ਉਸ ਨੂੰ ਪਰੇਸ਼ਾਨ ਕਰਨ ਦੇ ਲਈ ਕੀਤੀਆਂ ਜਾਂਦੀਆਂ ਸੀ। ਕੋਮਲ ਜੋ ਹੈ ਆਪਣੇ ਕਮਰੇ ਵਿੱਚ ਜਾਂਦੀ ਤੇ ਰੋ ਲੈਂਦੀ ਅਤੇ ਮੁਕੇਸ਼ ਨੂੰ ਜਦੋਂ ਦੱਸਦੀ ਤਾਂ ਮੁਕੇਸ਼ ਕਹਿੰਦਾ, ਕੋਈ ਗੱਲ ਨਹੀਂ, ਧਿਆਨ ਨਾ ਦਿਓ, ਹੁਣ ਆਪਾਂ ਵਿਆਹ ਕਰਵਾ ਲਿਆ ਹੈ ਆਪਣੀ ਮਰਜ਼ੀ ਨਾਲ, ਕੁਝ ਨਾ ਕੁਝ ਤਾਂ ਸਹਿਣਾ ਹੀ ਪਵੇਗਾ। ਦੋਸਤੋ, ਪਰ ਸਹਿਣ ਦੀ ਵੀ ਇੱਕ ਹੱਦ ਹੁੰਦੀ ਹੈ। ਘਰ ਵਿੱਚ ਕੋਮਲ ਦੇ ਲਈ ਬਹੁਤ ਪਰੇਸ਼ਾਨੀਆਂ ਹੁੰਦੀਆਂ ਹਨ। ਉਹ ਨਾਨ ਵੈਜ ਨਹੀਂ ਖਾਂਦੀ ਸੀ, ਪਰ ਉਸ ਘਰ ਵਿੱਚ ਹਮੇਸ਼ਾ ਨਾਨ ਵੈਜ ਹੀ ਬਣਦਾ ਰਹਿੰਦਾ ਸੀ। ਜਦੋਂ ਕੋਮਲ ਮੁਕੇਸ਼ ਨੂੰ ਦੱਸਣ ਦੀ ਕੋਸ਼ਿਸ਼ ਕਰਦੀ ਤਾਂ ਮੁਕੇਸ਼ ਵੀ ਇੱਕ ਦਿਨ ਉਸ ਤੇ ਭੜਕ ਗਿਆ। ਉਹ ਕਹਿੰਦਾ ਕਿ ਯਾਰ, ਇੰਨੇ ਵੱਡੇ ਘਰ ਵਿੱਚ ਇੰਨੀ ਛੋਟੀ ਸੋਚ ਦੇ ਨਾਲ ਤੂੰ ਕਿਵੇਂ ਰਹਿ ਪਾਏਂਗੀ? ਤੈਨੂੰ ਨਾਨ ਵੈਜ ਨਹੀਂ ਵਧੀਆ ਲੱਗਦਾ, ਤੈਨੂੰ ਕੌਫੀ ਨਹੀਂ ਬਣਾਉਣੀ ਆਉਂਦੀ, ਤੈਨੂੰ ਲੋਕਾਂ ਦੀਆਂ ਗੱਲਾਂ ਨਹੀਂ ਪਸੰਦ, ਹੁਣ ਕੀ ਸਾਰਾ ਕੰਪਰੋਮਾਈਜ਼ ਅਸੀਂ ਕਰਾਂਗੇ, ਕੁਝ ਤੈਨੂੰ ਵੀ ਕਰਨਾ ਪਵੇਗਾ। ਵਾਕਿਆ ਹੀ ਤੁਹਾਡੀ ਦੁਨੀਆ ਅਲੱਗ ਹੈ, ਤੈਨੂੰ ਆਪਣੀ ਹੀ ਦੁਨੀਆ ਵਿੱਚ ਰਹਿਣਾ ਚਾਹੀਦਾ ਅਤੇ ਤੂੰ ਜਿੰਨੀ ਭੋਲੀ ਹੈ, ਜਿੰਨੀ ਸਿੱਧੀ ਹੈ, ਅੱਜ ਦੇ ਜ਼ਮਾਨੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਨੂੰ ਪਾਗਲ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੇ ਲੋਕ ਦੂਸਰਿਆਂ ਨੂੰ ਵੀ ਪਾਗਲ ਕਰ ਦਿੰਦੇ ਹਨ ਅਤੇ ਮੈਨੂੰ ਵੀ ਲੱਗਦਾ ਹੈ ਕਿ ਮੈਂ ਵੀ ਪਾਗਲ ਹੋ ਜਾਊਂਗਾ। ਹੁਣ ਦੋਸਤੋ, ਜਦੋਂ ਮੁਕੇਸ਼ ਦੇ ਇਸ ਰਵੱਈਏ ਨੂੰ ਕੋਮਲ ਦੇਖਦੀ ਹੈ ਤਾਂ ਉਹ ਪਰੇਸ਼ਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹੁਣ ਤੁਸੀਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰੋਗੇ? ਤਾਂ ਮੁਕੇਸ਼ ਕਹਿੰਦਾ ਹੈ, ਮੈਂ ਕੀ ਗਲਤ ਕਹਿ ਰਿਹਾ ਹਾਂ? ਤੂੰ ਯਾਰ ਇਸ ਤਰ੍ਹਾਂ ਜਿਕ-ਜਿਕ ਕਰਦੀ ਆਂ, ਥੋੜ੍ਹਾ ਬਰਦਾਸ਼ਤ ਕਰਕੇ ਰਿਹਾ ਕਰੋ। ਉਸ ਦਿਨ ਤੋਂ ਮੁਕੇਸ਼ ਅਤੇ ਕੋਮਲ ਦੇ ਮਨ ਵਿੱਚ ਮਨ-ਮੁਟਾਵ ਪੈਦਾ ਹੋ ਜਾਂਦਾ ਹੈ। ਇੱਕ ਦਿਨ ਤਾਂ ਹੱਦ ਹੋ ਜਾਂਦੀ ਹੈ। ਕੋਮਲ ਦੇ ਮਾਤਾ-ਪਿਤਾ ਆਪਣੀ ਬੇਟੀ ਨੂੰ ਮਿਲਣ ਦੇ ਲਈ ਆਉਂਦੇ ਹਨ, ਟੈਂਪੂ ਤੋਂ ਉਤਰਦੇ ਹਨ, ਉਹਨਾਂ ਕੋਲ ਟੁੱਟੇ ਪੈਸੇ ਨਹੀਂ ਹੁੰਦੇ ਤਾਂ ਉਹ ਕਹਿੰਦਾ ਹੈ ਕਿ ਅੱਛਾ ਠੀਕ ਹੈ, ਮੈਂ ਘਰ ਤੋਂ ਲੈ ਕੇ ਆਉਂਦਾ ਹਾਂ। ਉਹ ਜਾਂਦੇ ਹਨ ਕੋਮਲ ਦੇ ਕੋਲ ਅਤੇ ਕਹਿੰਦੇ ਨੇ ਕਿ ਬੇਟਾ 100 ਰੁਪਏ ਦੇ ਦਿਓ, ਉਹ ਆਟੋ ਵਾਲੇ ਨੂੰ ਦੇਣਾ ਹੈ। ਕੋਮਲ ਚਲੀ ਜਾਂਦੀ ਹੈ ਅੰਦਰ ਪੈਸੇ ਲੈਣ ਲਈ। ਇੱਧਰ ਜੋ ਉਸਦੀ ਸੱਸ ਸੀ, ਕੋਮਲ ਨੂੰ ਚਾਰ ਗੱਲਾਂ ਸੁਣਾ ਦਿੰਦੀ ਹੈ। ਕਹਿੰਦੀ ਹੈ ਕਿ ਜਦੋਂ ਭਾੜਾ ਨਹੀਂ ਸੀ, ਆਉਣ ਦੀ ਕੀ ਜ਼ਰੂਰਤ ਸੀ ਅਤੇ ਟੈਂਪੂ ਲੈ ਕੇ ਜਦੋਂ ਆ ਜਾਂਦੇ ਨੇ, ਸਾਡੀ ਰੈਪੂਟੇਸ਼ਨ ਦਾ ਵੀ ਜ਼ਰਾ ਧਿਆਨ ਨਹੀਂ ਹੁੰਦਾ ਅਤੇ ਸਾਡੀ ਬੇਇੱਜ਼ਤੀ ਹੁੰਦੀ ਹੈ। ਸਭ ਨੂੰ ਪਤਾ ਹੈ ਕਿ ਤੁਸੀਂ ਉਸਦੇ ਸੱਸ ਸਹੁਰਾ ਹੋ, ਇਸਦੇ ਮਾਂ-ਬਾਪ ਹੋ। ਇੰਨੀਆਂ ਗੱਲਾਂ ਸੁਣਾ ਦਿੰਦੀ ਹੈ। ਦੋਸਤੋ, ਇਹ ਗੱਲ ਸੁਣ ਕੇ ਤਾਂ ਉਸਦੇ ਮਾਤਾ-ਪਿਤਾ ਹੈਰਾਨ ਰਹਿ ਜਾਂਦੇ ਹਨ, ਕਿਉਂਕਿ ਕੋਮਲ ਕਦੇ ਵੀ ਆਪਣੇ ਪੇਕੇ ਨਹੀਂ ਦੱਸਦੀ ਕਿ ਉਸਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ, ਪਰ ਅੱਜ ਉਸਦੇ ਮਾਤਾ-ਪਿਤਾ ਸੁਣ ਲੈਂਦੇ ਹਨ। ਤਾਂ ਉਸਦੇ ਬਾਅਦ ਕੋਮਲ ਦੇ ਮਾਤਾ-ਪਿਤਾ ਨਿਕਲ ਕੇ ਬਾਹਰ ਆਉਂਦੇ ਹਨ ਅਤੇ ਉਸਦੇ ਬਾਅਦ ਉਸੇ ਟੈਂਪੂ ਵਿੱਚ ਬੈਠਦੇ ਹਨ, ਵਾਪਸ ਆਪਣੇ ਘਰ ਚਲੇ ਜਾਂਦੇ ਨੇ। ਕੋਮਲ ਬਾਹਰ ਜਾ ਕੇ ਦੇਖਦੀ ਹੈ ਤਾਂ ਉਸਦੇ ਮਾਂ-ਬਾਪ ਚਲੇ ਜਾਂਦੇ ਹਨ। ਫਿਰ ਉਸਦੀ ਸੱਸ ਉਸਨੂੰ ਦੋ ਚਾਰ ਗੱਲਾਂ ਹੋਰ ਸੁਣਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਜੇ ਉਹਨਾਂ ਦੀ ਔਕਾਤ ਯਾਦ ਕਰਵਾ ਦਿਓ ਤਾਂ ਉਹਨਾਂ ਨੂੰ ਗੁੱਸਾ ਆਉਂਦਾ ਹੈ। ਹੁਣ ਦੋਸਤੋ, ਇਸ ਗੱਲ ਤੇ ਕੋਮਲ ਨੂੰ ਵੀ ਗੁੱਸਾ ਆਇਆ। ਉਹ ਕਹਿੰਦੀ ਹੈ ਕਿ ਮੰਮੀ, ਤੁਸੀਂ ਜਿੱਦਾਂ ਸਮਝ ਰਹੇ ਹੋ, ਇੰਨੇ ਵੀ ਗਿਰੇ ਹੋਏ ਨਹੀਂ ਅਸੀਂ। ਅੱਜ ਮੇਰੇ ਮਾਂ-ਬਾਪ ਤੁਹਾਡੇ ਘਰ ਤੋਂ ਚਲੇ ਗਏ ਤਾਂ ਕੀ ਤੁਹਾਡੀ ਇੱਜ਼ਤ ਵੱਧ ਗਈ? ਫਿਰ ਉਸਦੀ ਸੱਸ ਕਹਿੰਦੀ ਹੈ ਕਿ ਜ਼ਿਆਦਾ ਜ਼ੁਬਾਨ ਲੜਾਉਣ ਦੀ ਜ਼ਰੂਰਤ ਨਹੀਂ ਹੈ, ਤੈਨੂੰ ਇੰਨੀ ਹੀ ਤਕਲੀਫ ਹੈ ਤਾਂ ਤੂੰ ਜਾ ਸਕਦੀ ਆਂ ਇਸ ਘਰ ਤੋਂ, ਤੇਰਾ ਵੀ ਇੱਥੇ ਕੋਈ ਕੰਮ ਨਹੀਂ ਹੈ। ਤੇ ਉਸ ਵਕਤ ਉਹ ਆਪਣਾ ਸਮਾਨ ਚੱਕਦੀ ਹੈ, ਜੋ ਵੀ ਥੋੜ੍ਹਾ ਬਹੁਤਾ ਉਸਦੇ ਸਮਝ ਆਉਂਦਾ ਹੈ। ਉਸ ਦੇ ਬਾਅਦ ਉਹ ਉਸ ਘਰ ਤੋਂ ਨਿਕਲ ਜਾਂਦੀ ਹੈ ਅਤੇ ਜਦੋਂ ਸ਼ਾਮ ਨੂੰ ਮੁਕੇਸ਼ ਆਉਂਦਾ ਹੈ, ਉਸਦੇ ਪਿਤਾ ਜੀ ਵੀ ਆਉਂਦੇ ਹਨ। ਉਸਦੇ ਆਉਂਦੇ ਹੀ ਮੁਕੇਸ਼ ਦੀ ਮਾਂ ਕਹਿੰਦੀ ਹੈ ਕਿ ਬੇਟਾ, ਮੈਂ ਤਾਂ ਬਸ ਇੰਨਾ ਹੀ ਕਿਹਾ ਸੀ ਕਿ ਜਦੋਂ ਵੀ ਤੁਸੀਂ ਆਇਆ ਕਰਨਾ, ਮੰਨਦੇ ਹਾਂ ਤੁਹਾਡੇ ਕੋਲ ਗੱਡੀ ਨਹੀਂ ਹੈ ਤਾਂ ਇੱਕ ਗੱਡੀ ਬੁੱਕ ਕਰਾ ਕੇ ਆਇਆ ਕਰੋ, ਕਿਉਂਕਿ ਕਿਉਂਕਿ ਸਾਰੇ ਲੋਕ ਜਾਣਦੇ ਹਨ ਕਿ ਤੁਸੀਂ ਸਾਡੇ ਰਿਸ਼ਤੇਦਾਰ ਹੋ। ਤੁਸੀਂ ਇੰਨਾ ਹੀ ਨਹੀਂ ਕਿਹਾ ਹੋਵੇਗਾ, ਜ਼ਰੂਰ ਤੁਸੀਂ ਕੁਝ ਕਿਹਾ ਹੋਵੇਗਾ, ਕਿਉਂਕਿ ਕੋਮਲ ਬਹੁਤ ਸਿੱਧੀ ਹੈ, ਬਹੁਤ ਭੋਲੀ ਹੈ ਅਤੇ ਤੁਸੀਂ ਜ਼ਰੂਰ ਉਸਦੇ ਦਿਲ ਦੁਖਾਉਣ ਵਾਲੀ ਗੱਲ ਕੀਤੀ ਹੋਵੇਗੀ। ਉਸਦੀ ਮਾਂ ਭੜਕ ਜਾਂਦੀ ਹੈ, ਉਸਦੇ ਪਿਤਾ ਵੀ ਗੁੱਸੇ ਵਿੱਚ ਬੋਲਦੇ ਹਨ, ਤੈਨੂੰ ਵਿਸ਼ਵਾਸ ਨਹੀਂ ਤਾਂ ਤੂੰ ਖੁਦ ਜਾ ਕੇ ਪਤਾ ਕਰ ਲੈ ਅਤੇ ਉੱਥੇ ਜਾਏਗਾ ਤਾਂ ਤੇਰੇ ਵੀ ਕੰਨ ਭਰ ਜਾਣਗੇ, ਜਾ ਤੇਰੀ ਮਰਜ਼ੀ। ਹੁਣ ਦੋਸਤੋ, ਉਹ ਉਸੇ ਵਕਤ ਕੋਮਲ ਨੂੰ ਫੋਨ ਲਗਾਉਂਦਾ ਹੈ, ਪਰ ਕੋਮਲ ਇਹ ਕਹਿ ਕੇ ਫੋਨ ਕੱਟ ਦਿੰਦੀ ਹੈ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਅਸੀਂ ਤੁਹਾਡੇ ਲਾਇਕ ਨਹੀਂ ਹਾਂ, ਤੁਸੀਂ ਵੱਡੇ ਲੋਕ ਹੋ, ਅਸੀਂ ਲੋਕ ਕਿਸੇ ਕੰਮ ਦੇ ਨਹੀਂ, ਤਾਂ ਹੁਣ ਮੈਂ ਤੁਹਾਡੇ ਨਾਲ ਗੱਲ ਨਹੀਂ ਕਰੂੰਗੀ। ਇੰਨਾ ਕਹਿ ਕੇ ਉਹ ਫੋਨ ਕੱਟ ਦਿੰਦੀ ਹੈ ਅਤੇ ਇੱਥੇ ਹੀ ਉਸਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਮੁਕੇਸ਼ ਦੇ ਮਾਤਾ-ਪਿਤਾ ਉਸਦੇ ਖਿਲਾਫ ਮੁਕੇਸ਼ ਦੇ ਕੰਨ ਭਰ ਦਿੰਦੇ ਹਨ ਅਤੇ ਉਸ ਦੇ ਬਾਅਦ ਜ਼ਬਰਦਸਤੀ ਉਸਦਾ ਅਤੇ ਕੋਮਲ ਦਾ ਤਲਾਕ ਕਰਵਾ ਦਿੰਦੇ ਹਨ। ਹੁਣ ਤਲਾਕ ਵਿੱਚ 5 ਲੱਖ ਦਾ ਮੁਆਵਜ਼ਾ ਵੀ ਕੋਮਲ ਨੂੰ ਹੀ ਮਿਲਦਾ ਹੈ, ਪਰ ਕੋਮਲ ਇਹ ਕਹਿ ਕੇ ਮਨਾ ਕਰ ਦਿੰਦੀ ਹੈ ਕਿ ਹੁਣ ਤੁਸੀਂ ਨਹੀਂ ਸਮਝੇ ਤਾਂ ਤੁਹਾਡੇ ਪੈਸੇ ਦਾ ਮੈਨੂੰ ਕੋਈ ਕੰਮ ਨਹੀਂ, ਤੁਸੀਂ ਆਪਣੇ ਪੈਸੇ ਆਪਣੇ ਕੋਲ ਰੱਖੋ ਅਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਗਿਰੇ ਹੋਏ ਲੋਕ ਹਾਂ, ਜਾਓ, ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ। ਤਾਂ ਉਹ ਬਹੁਤ ਰੋਣ ਲੱਗਦੀ ਹੈ ਅਤੇ ਉਸ ਦੇ ਬਾਅਦ ਉਸ ਦਿਨ ਤੋਂ ਹੀ ਉਹਨਾਂ ਦੋਨਾਂ ਦਾ ਸਾਥ ਛੁੱਟ ਜਾਂਦਾ ਹੈ। ਉਸ ਦੇ ਬਾਅਦ ਮੁਕੇਸ਼ ਆਪਣੀ ਦੁਕਾਨ ਦੇ ਕੰਮ ਵਿੱਚ ਵਿਅਸਤ ਹੋ ਜਾਂਦਾ ਹੈ। ਉਸ ਦੇ ਲਈ ਬਹੁਤ ਰਿਸ਼ਤੇ ਆਉਣ ਲੱਗਦੇ ਹਨ ਅਤੇ ਇੱਧਰ ਜੋ ਕੋਮਲ ਹੁੰਦੀ ਹੈ, ਉਹ ਇੱਕ ਹੋਰ ਦੁਕਾਨ ਤੇ ਕੰਮ ਲੱਭ ਲੈਂਦੀ ਹੈ, ਕੰਮ ਕਰਨ ਲੱਗਦੀ ਹੈ। ਹੌਲੀ-ਹੌਲੀ 4 ਸਾਲ ਬੀਤ ਜਾਂਦੇ ਹਨ, ਪਰ ਉਸ ਤੋਂ ਬਾਅਦ ਕੋਮਲ ਨੂੰ ਇੰਨੀ ਟੈਨਸ਼ਨ ਹੋ ਜਾਂਦੀ ਹੈ ਕਿ ਉਸ ਦੀ ਤਬੀਅਤ ਖਰਾਬ ਰਹਿਣ ਲੱਗਦੀ ਹੈ ਅਤੇ ਉਸ ਦੇ ਪਿਤਾ ਜੀ ਵੀ ਅਕਸਰ ਬਿਮਾਰ ਰਹਿਣ ਲੱਗਦੇ ਹਨ। ਦੇਖਦੇ ਹੀ ਦੇਖਦੇ 4 ਸਾਲ ਦਾ ਵਕਤ ਬੀਤ ਜਾਂਦਾ ਹੈ। ਇੱਕ ਦਿਨ ਕੋਮਲ ਦਾ ਧਿਆਨ ਆਉਂਦਾ ਹੈ ਕਿ ਮੈਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨੇ ਸੁੱਖੇ ਸਨ, ਮੈਂ ਜਾ ਨਹੀਂ ਪਾਈ। ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੰਮੀ, ਮੈਂ ਵੈਸ਼ਨੋ ਦੇਵੀ ਜਾਣਾ ਚਾਹੁੰਦੀ ਹਾਂ। ਤਾਂ ਉਹ ਕਹਿੰਦੀ ਹੈ ਕਿ ਬੇਟਾ, ਜੇਕਰ ਤੂੰ ਇਕੱਲੇ ਜਾ ਸਕਦੀ ਆਂ ਤਾਂ ਜਾਓ, ਅਸੀਂ ਤੇਰੇ ਨਾਲ ਨਹੀਂ ਜਾ ਪਾਵਾਂਗੇ। ਤਾਂ ਕੋਮਲ ਕਹਿੰਦੀ ਹੈ, ਮੈਂ ਇਕੱਲੀ ਚਲੀ ਜਾਵਾਂਗੀ। ਉਹ ਜਾਂਦੀ ਹੈ ਟਿਕਟ ਸੈਂਟਰ ਵਿੱਚ, ਟਿਕਟ ਪੁੱਛਦੀ ਹੈ ਤਾਂ ਟਿਕਟ ਵਾਲਾ ਕਹਿੰਦਾ ਹੈ ਕਿ ਹਾਂ, ਇੱਕ ਕਮਾਖਿਆ ਐਕਸਪ੍ਰੈਸ ਹੈ ਜੋ ਕਮਾਖਿਆ ਮਾਤਾ ਵੈਸ਼ਨੋ ਦੇਵੀ ਦੇ ਨਾਮ ਤੇ ਹੈ, ਉੱਥੋਂ ਤੱਕ ਟ੍ਰੇਨ ਜਾਂਦੀ ਹੈ, ਕੋਸ਼ਿਸ਼ ਕਰੂੰਗਾ ਕਿ 2 ਦਿਨ ਦੇ ਬਾਅਦ ਟਿਕਟ ਤੁਹਾਡਾ ਕੱਢ ਦੇਵਾਂਗਾ। ਸਲੀਪਰ ਦੇ ਪੈਸੇ ਦੇ ਕੇ ਆਉਂਦੀ ਹੈ ਅਤੇ 2 ਦਿਨ ਦੇ ਬਾਅਦ ਉਸਦੀ ਟਿਕਟ ਨਿਕਲ ਜਾਂਦੀ ਹੈ ਅਤੇ ਉਸ ਦਿਨ ਉਸ ਸਟੇਸ਼ਨ ਤੇ ਬੈਠ ਉਸ ਟ੍ਰੇਨ ਦਾ ਇੰਤਜ਼ਾਰ ਕਰ ਰਹੀ ਸੀ, ਜਦੋਂ ਉਸ ਦੇ ਸਾਹਮਣੇ ਉਸ ਦਾ ਪਤੀ ਅਤੇ ਉਸ ਦਾ ਕੋਈ ਦੋਸਤ ਹੁੰਦਾ ਹੈ ਜੋ ਇੱਕ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਸਨ ਅਤੇ ਉਹ ਟ੍ਰੇਨ ਆਉਂਦੀ ਹੈ ਤਾਂ ਉਸ ਵਿੱਚ ਬੈਠ ਜਾਂਦੇ ਹਨ। ਜਦੋਂ ਉਸ ਦੀ ਟ੍ਰੇਨ ਆਉਂਦੀ ਹੈ ਤਾਂ ਉਹ ਟ੍ਰੇਨ ਵਿੱਚ ਜਾਂਦੀ ਹੈ, ਆਪਣੀ ਸੀਟ ਤੇ ਜਾ ਕੇ ਬੈਠ ਜਾਂਦੀ ਹੈ। ਉਹ ਟ੍ਰੇਨ ਵੀ ਚੱਲ ਪੈਂਦੀ ਹੈ। ਗੁੰਮਸੁੰਮ ਜਿਹੀ ਬੈਠੀ ਹੋਈ ਉਹ ਆਪਣੇ ਪਤੀ ਦੇ ਬਾਰੇ ਵਿੱਚ, ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਦੇ ਬਾਰੇ ਵਿੱਚ ਸੋਚਣ ਲੱਗਦੀ ਹੈ। ਟ੍ਰੇਨ ਚੱਲੀ ਤਾਂ ਕੋਮਲ ਦੇ ਕੰਨਾਂ ਵਿੱਚ ਇੱਕ ਆਵਾਜ਼ ਪੈਂਦੀ ਹੈ, ਜਿਸ ਨੂੰ ਸੁਣ ਕੇ ਉਹ ਹੈਰਾਨ ਰਹਿ ਜਾਂਦੀ ਹੈ। ਉਹ ਮੁਕੇਸ਼ ਦੀ ਆਵਾਜ਼ ਹੁੰਦੀ ਹੈ। ਉਹ ਬੋਲਦਾ ਹੈ ਕਿ ਕਿੱਥੇ ਜਾ ਰਹੀ ਆਂ ਕੋਮਲ? ਜਦੋਂ ਉਸ ਨੂੰ ਦੇਖਦੀ ਹੈ, ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ। ਉਹ ਉਸ ਨੂੰ ਹੈਰਾਨੀ ਭਰੀਆਂ ਅੱਖਾਂ ਨਾਲ ਦੇਖਦੀ ਹੈ ਕਿ ਹੁਣ ਤਾਂ ਤੁਸੀਂ ਦੂਸਰੀ ਟ੍ਰੇਨ ਵਿੱਚ ਗਏ ਸੀ, ਇਸ ਟ੍ਰੇਨ ਵਿੱਚ ਕਿਵੇਂ ਆ ਗਏ? ਪਰ ਮੁਕੇਸ਼ ਕਹਿੰਦਾ ਹੈ ਕਿ ਮੈਨੂੰ ਨਹੀਂ ਲੈ ਕੇ ਚੱਲੋਗੇ ਮਾਤਾ ਜੀ ਦੇ ਦਰਸ਼ਨ ਕਰਾਉਣ? ਤਾਂ ਉਹ ਰੋਣ ਲੱਗਦੀ ਹੈ, ਉੱਠ ਕੇ ਖੜੀ ਹੋ ਜਾਂਦੀ ਹੈ ਤੇ ਕਹਿੰਦੀ ਹੈ ਬੈਠੋ। ਤਾਂ ਮੁਕੇਸ਼ ਉੱਥੇ ਬੈਠ ਜਾਂਦਾ ਹੈ। ਉਸ ਦੇ ਬਾਅਦ ਸਾਰੇ ਲੋਕ ਜਿੰਨੇ ਵੀ ਉਸ ਡੱਬੇ ਵਿੱਚ ਸਨ, ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖਦੇ ਹਨ। ਮੁਕੇਸ਼ ਕਹਿੰਦਾ ਹੈ, ਮੈਨੂੰ ਮਾਫ ਕਰ ਦੇ ਕੋਮਲ, ਅਤੇ ਮੈਂ ਤੈਨੂੰ ਬਹੁਤ ਤਕਲੀਫ ਦਿੱਤੀ ਹੈ। ਉਹ ਕਹਿੰਦੀ ਹੈ, ਮੈਂ ਤੁਹਾਡੀ ਕੀ ਲੱਗਦੀ ਹਾਂ ਜੋ ਮੈਂ ਤੁਹਾਨੂੰ ਮਾਫ ਕਰ ਦੇਵਾਂ? ਉਹ ਕਹਿੰਦੀ ਹੈ, ਪਰ ਤੁਸੀਂ ਤਾਂ ਦੂਸਰੀ ਟ੍ਰੇਨ ਵਿੱਚ ਗਏ ਸੀ, ਤਾਂ ਇਸ ਟ੍ਰੇਨ ਵਿੱਚ ਕਿਵੇਂ ਆ ਗਏ? ਮੁਕੇਸ਼ ਕਹਿੰਦਾ ਹੈ ਕਿ ਅੱਛਾ, ਤੂੰ ਮੈਨੂੰ ਦੇਖਿਆ ਸੀ ਤਾਂ ਬੁਲਾਇਆ ਕਿਉਂ ਨਹੀਂ? ਉਹ ਬੋਲੀ, ਮੈਂ ਕਿਉਂ ਡਿਸਟਰਬ ਕਰਾਂ ਦੂਸਰਿਆਂ ਨੂੰ? ਤਾਂ ਉਹ ਕਹਿੰਦਾ ਹੈ ਕਿ ਉਹ ਮੇਰਾ ਦੋਸਤ ਸੀ, ਮੈਂ ਉਸ ਨੂੰ ਛੱਡਣ ਆਇਆ ਸੀ, ਉਹ ਕਿਤੇ ਜਾ ਰਿਹਾ ਸੀ ਅਤੇ ਉਹ ਵੀ ਦੋਸਤ ਸੀ ਜਿਸ ਤੋਂ ਤੁਸੀਂ ਅੱਜ ਇੱਕ ਟਿਕਟ ਕਢਵਾ ਕੇ ਲਿਆਏ ਹੋ। ਜੋ ਟਿਕਟ ਕੱਢਣ ਵਾਲਾ ਸੀ ਉਹ ਮੁਕੇਸ਼ ਦਾ ਦੋਸਤ ਸੀ। ਮੁਕੇਸ਼ ਨੂੰ ਅਕਸਰ ਆਪਣੇ ਦਿਲ ਦੀਆਂ ਗੱਲਾਂ ਦੱਸਦਾ ਰਹਿੰਦਾ ਸੀ ਕਿ ਯਾਰ, ਮੈਂ ਕੋਮਲ ਨੂੰ ਬਹੁਤ ਪਿਆਰ ਕਰਦਾ ਸੀ, ਆਪਣੀ ਪਤਨੀ ਨੂੰ ਜਾਨ ਤੋਂ ਵੀ ਜ਼ਿਆਦਾ ਚਾਹੁੰਦਾ ਸੀ, ਪਰ ਸ਼ਾਇਦ ਅਮੀਰੀ ਗਰੀਬੀ ਸਾਡੇ ਦੋਨਾਂ ਦੇ ਵਿੱਚ ਆ ਗਈ ਅਤੇ ਬਹੁਤ ਵਧੀਆ ਸੀ। ਅਕਸਰ ਹੀ ਉਹ ਆਪਣਾ ਦਰਦ ਬਿਆਨ ਕਰਦਾ ਰਹਿੰਦਾ ਸੀ ਅਤੇ ਇਹੀ ਚਾਹੁੰਦਾ ਸੀ ਕਿ ਕਾਸ਼ ਉਸ ਦੀ ਪਤਨੀ ਉਸ ਨੂੰ ਦੁਬਾਰਾ ਮਿਲ ਜਾਵੇ। ਤਾਂ ਟਿਕਟ ਵਾਲਾ ਉਸ ਦੀਆਂ ਇਹ ਗੱਲਾਂ ਜਾਣਦਾ ਸੀ। ਜਦੋਂ ਕੋਮਲ ਉਸ ਦੇ ਕੋਲ ਜਾਂਦੀ ਹੈ ਟਿਕਟ ਕਢਵਾਉਣ ਦੇ ਲਈ, ਤਾਂ ਉਹ ਉਸ ਦਿਨ ਦੇ ਬਾਅਦ ਦਾ ਟਿਕਟ ਕਢਵਾਉਣ ਦੇ ਲਈ ਕਹਿੰਦਾ ਹੈ ਅਤੇ ਉਸ ਦੇ ਬਾਅਦ ਮੁਕੇਸ਼ ਨੂੰ ਫੋਨ ਕਰਦਾ ਹੈ ਕਿ ਯਾਰ, ਜੋ ਤੇਰੀ ਪਤਨੀ ਹੈ ਜਿਸ ਦੀ ਤੂੰ ਗੱਲ ਕਰਦਾ ਹੈ, ਉਹ ਮਾਤਾ ਜੀ ਦੇ ਦਰਸ਼ਨ ਕਰਨ ਦੇ ਲਈ ਜਾ ਰਹੀ ਹੈ। ਤਾਂ ਮੁਕੇਸ਼ ਉਸ ਨੂੰ ਕਹਿੰਦਾ ਹੈ ਕਿ ਹਾਂ ਯਾਰ, ਉਹ ਮੈਨੂੰ ਪਾਉਣ ਦੇ ਲਈ ਮੇਰੇ ਲਈ ਹੀ ਉਸਨੇ ਮੰਨਤਾ ਮੰਗੀ ਸੀ। ਕਈ ਵਾਰ ਉਸਨੇ ਕਿਹਾ ਕਿ ਚਲੋ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ ਆਉਂਦੇ ਹਾਂ, ਪਰ ਮੈਂ ਹੀ ਉਸਨੂੰ ਨਹੀਂ ਲਿਜਾ ਪਾਇਆ ਅਤੇ ਹੁਣ ਯਾਰ ਉਹ ਜਾ ਰਹੀ ਹੈ, ਸ਼ਾਇਦ ਇਸ ਲਈ ਹੀ ਜਾ ਰਹੀ ਹੋਵੇਗੀ ਕਿ ਉਸਨੇ ਮੰਨਤਾ ਮੰਨ ਰੱਖੀ ਸੀ। ਤਾਂ ਯਾਰ ਇੱਕ ਕੰਮ ਕਰੋ, ਮੇਰਾ ਵੀ ਟਿਕਟ ਉਸਦੇ ਨਾਲ ਹੀ ਕੱਢ ਦਿਓ, ਮੈਂ ਵੀ ਜਾਊਂਗਾ ਅਤੇ ਕੋਮਲ ਤੋਂ ਮਾਫੀ ਮੰਗੂੰਗਾ, ਮਾਤਾ ਜੀ ਦੇ ਦਰਸ਼ਨ ਕਰੂੰਗਾ, ਕੀ ਪਤਾ ਮਾਤਾ ਜੀ ਸਾਨੂੰ ਫਿਰ ਤੋਂ ਇੱਕ ਕਰ ਦੇਵੇ। ਕੰਪਿਊਟਰ ਵਾਲਾ ਉਸਦਾ ਇੱਕ ਹੋਰ ਟਿਕਟ ਕੱਢ ਦਿੰਦਾ ਹੈ ਅਤੇ ਜੋ ਕੋਮਲ ਦੇ ਕੇ ਗਈ ਸੀ ਪੈਸੇ, ਉਸਦਾ ਤਾਂ ਕੱਢਿਆ ਹੀ ਸੀ। ਉਸਦੇ ਬਾਅਦ ਉਸ ਦਿਨ ਸਟੇਸ਼ਨ ਤੇ ਜਦੋਂ ਕੋਮਲ ਉੱਥੇ ਟ੍ਰੇਨ ਦਾ ਇੰਤਜ਼ਾਰ ਕਰ ਰਹੀ ਸੀ, ਤਾਂ ਮੁਕੇਸ਼ ਆਪਣੇ ਇੱਕ ਦੋਸਤ ਨੂੰ ਟ੍ਰੇਨ ਵਿੱਚ ਛੱਡਣ ਆਇਆ ਸੀ। ਉਹ ਕਿਤੇ ਜਾ ਰਿਹਾ ਸੀ ਅਤੇ ਉਸ ਤੋਂ ਬਾਅਦ ਅਗਲੇ ਦਰਵਾਜ਼ੇ ਤੋਂ ਉਤਰ ਜਾਂਦਾ ਹੈ। ਉਸ ਦੇ ਉਤਰਦੇ ਹੋਏ ਕੋਮਲ ਨਹੀਂ ਦੇਖ ਪਾਉਂਦੀ ਅਤੇ ਜਿਵੇਂ ਇਹ ਟ੍ਰੇਨ ਆਉਂਦੀ ਹੈ, ਉਸ ਨੂੰ ਕੋਮਲ ਦਾ ਸੀਟ ਨੰਬਰ ਪਤਾ ਸੀ, ਕਮਾਖਿਆ ਐਕਸਪ੍ਰੈਸ ਵਿੱਚ ਬੈਠ ਜਾਂਦਾ ਹੈ ਅਤੇ ਫਿਰ ਉਹ ਕੋਮਲ ਦੇ ਕੋਲ ਜਾਂਦਾ ਹੈ। ਕੋਮਲ ਨੂੰ ਇਹ ਗੱਲਾਂ ਕਹਿੰਦਾ ਹੈ ਕਿ ਕੋਮਲ, ਮੈਨੂੰ ਮਾਫ ਕਰ ਦੇ, ਮੈਨੂੰ ਵੀ ਮਾਤਾ ਦੇ ਦਰਸ਼ਨ ਕਰਵਾਉਣ ਦੇ ਲਈ ਲੈ ਚੱਲੋ। ਆਖਿਰਕਾਰ ਤੂੰ ਮੇਰੇ ਲਈ ਹੀ ਮੰਗ ਮੰਗੀ ਸੀ, ਅੱਜ ਮੈਂ ਤੇਰੇ ਤੋਂ ਅਲੱਗ ਰਹਿ ਰਿਹਾ ਹਾਂ, ਤੇਰੇ ਨਾਲ ਅਸੀਂ ਇਸ ਤਰ੍ਹਾਂ ਕੀਤਾ, ਪਰ ਫਿਰ ਵੀ ਤੂੰ ਉਹ ਮੰਨਤਾਂ ਸ਼ਾਇਦ ਪੂਰਾ ਕਰਨ ਜਾ ਰਹੀ ਹਾਂ। ਕੋਮਲ ਰੋਣ ਲੱਗਦੀ ਹੈ ਅਤੇ ਕਹਿੰਦੀ ਹੈ ਕਿ ਹਾਂ, ਮੈਂ ਇਸ ਲਈ ਜਾ ਰਹੀ ਹਾਂ। ਮੁਕੇਸ਼ ਆਪਣੇ ਹੱਥਾਂ ਵਿੱਚ ਉਸਦੇ ਹੱਥ ਲੈ ਕੇ ਕਹਿੰਦਾ ਹੈ ਕਿ ਮੈਨੂੰ ਮਾਫ ਕਰ ਦੋ, ਮੈਂ ਤੈਨੂੰ ਅਜੇ ਵੀ ਬਹੁਤ ਪਿਆਰ ਕਰਦਾ ਹਾਂ। ਤਾਂ ਉਸ ਕੰਪਾਰਟਮੈਂਟ ਵਿੱਚ ਜਿੰਨੇ ਵੀ ਲੋਕ ਸਨ, ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸਨ। ਉਸ ਦੇ ਬਾਅਦ ਉਹ ਆਪਣਾ ਟਿਕਟ ਕੱਢਦਾ ਹੈ ਤੇ ਕਹਿੰਦਾ ਹੈ, ਦੇਖੋ, ਇਹ ਸਾਡੇ ਦੋਨਾਂ ਦਾ ਟਿਕਟ ਹੈ, ਚਲੋ ਮੇਰੇ ਨਾਲ। ਉਹਨਾਂ ਦਾ ਸੈਕਿੰਡ ਡੱਬਾ ਹੁੰਦਾ ਹੈ, ਉਸ ਵਿੱਚ ਉਹਨਾਂ ਦੀ ਸੀਟ ਹੁੰਦੀ ਹੈ। ਕੁਝ ਦੇਰ ਬਾਅਦ ਕੋਮਲ ਨੂੰ ਲੈ ਕੇ ਉਸ ਡੱਬੇ ਵਿੱਚ ਚਲਾ ਜਾਂਦਾ ਹੈ ਅਤੇ ਉਸ ਦੇ ਬਾਅਦ ਦੋਨੋਂ ਅਗਲੇ ਦਿਨ ਮਾਤਾ ਵੈਸ਼ਨੋ ਦੇਵੀ ਪਹੁੰਚ ਜਾਂਦੇ ਹਨ। ਮਾਤਾ ਜੀ ਦੇ ਦਰਸ਼ਨ ਕਰਦੇ ਹਨ, 2-3 ਦਿਨ ਉੱਥੇ ਇੱਧਰ ਉੱਧਰ ਘੁੰਮਦੇ ਹਨ। ਦੋਨੇ ਇੱਕ ਪਤੀ ਪਤਨੀ ਦੀ ਤਰ੍ਹਾਂ ਹਰ ਜਗ੍ਹਾ ਮੱਥਾ ਟੇਕਦੇ ਹਨ। ਉਸ ਦੇ ਬਾਅਦ ਉੱਥੋਂ ਆਉਂਦੇ ਹਨ ਤਾਂ ਮੁਕੇਸ਼ ਕੋਮਲ ਦੇ ਘਰ ਹੀ ਜਾਂਦਾ ਹੈ, ਉਸ ਦੇ ਮਾਤਾ ਪਿਤਾ ਨੂੰ ਮਿਲਦਾ ਹੈ, ਉਹਨਾਂ ਤੋਂ ਮਾਫੀ ਮੰਗਦਾ ਹੈ। ਉਸ ਦੇ ਬਾਅਦ ਕੋਮਲ ਨੂੰ ਆਪਣੇ ਘਰ ਲੈ ਜਾਂਦਾ ਹੈ। ਜਦੋਂ ਉਹ ਘਰ ਲੈ ਕੇ ਜਾਂਦਾ ਹੈ ਤਾਂ ਉਸਦੇ ਸੱਸ ਸਹੁਰਾ ਜੀ, ਮੁਕੇਸ਼ ਦੇ ਮਾਤਾ ਪਿਤਾ ਜਦੋਂ ਦੇਖਦੇ ਹਨ, ਉਹ ਵੀ ਸਮਝ ਜਾਂਦੇ ਹਨ ਕਿ ਮੇਰੇ ਬੇਟੇ ਦੀ ਇਹ ਜ਼ਿੰਦਗੀ ਹੈ, ਅਸੀਂ ਬਹੁਤ ਕੁਝ ਕੀਤਾ ਇਹਨਾਂ ਦੇ ਨਾਲ, ਬਹੁਤ ਹੀ ਗਲਤ ਕੀਤਾ। ਉਹ ਕੋਮਲ ਨੂੰ ਕਹਿੰਦੇ ਹਨ ਕਿ ਬੇਟਾ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਤੁਹਾਨੂੰ ਸਮਝ ਨਹੀਂ ਪਾਏ ਅਤੇ ਮੁਕੇਸ਼ ਤੈਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦਾ ਹੈ, ਪਰ ਅਸੀਂ ਬੇਵਕੂਫ ਸੀ, ਸਮਝ ਨਹੀਂ ਪਾਏ, ਬੇਟਾ ਮੈਨੂੰ ਮਾਫ ਕਰ ਦੇ। ਉਸ ਦੇ ਬਾਅਦ ਕੋਮਲ ਰੋਣ ਲੱਗ ਜਾਂਦੀ ਹੈ, ਉਹਨਾਂ ਦੇ ਪੈਰ ਛੂੰਹਦੀ ਹੈ ਅਤੇ ਉਸ ਦੇ ਬਾਅਦ ਉਹ ਲੋਕ ਉਸ ਦੇ ਮਾਤਾ ਪਿਤਾ ਨੂੰ ਬੁਲਾਉਂਦੇ ਹਨ। ਸਾਰੇ ਇਕੱਠੇ ਬੈਠ ਕੇ ਕੁਝ ਦਿਨ ਤੱਕ ਇੱਕ ਦੂਸਰੇ ਨਾਲ ਗਿਲੇ ਸ਼ਿਕਵੇ ਦੂਰ ਕਰਦੇ ਹਨ, ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਹਨ, ਭੇਦਭਾਵ ਮਿਟਾਉਣ ਦੀ ਕੋਸ਼ਿਸ਼ ਕਰਦੇ ਹਨ। 2010 ਵਿੱਚ ਉਹਨਾਂ ਦਾ ਵਿਆਹ ਹੋਇਆ ਸੀ, 2012 ਵਿੱਚ ਉਹ ਅਲੱਗ ਹੋ ਗਏ ਸਨ ਅਤੇ ਫਿਰ 2017 ਵਿੱਚ ਮੁਕੇਸ਼ ਅਤੇ ਕੋਮਲ ਇੱਕ ਵਾਰ ਫਿਰ ਦੋਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਮਾਤਾ ਰਾਣੀ ਦੀ ਕਿਰਪਾ ਨਾਲ ਦੋਨਾਂ ਦਾ ਇੱਕ ਵਾਰ ਫਿਰ ਘਰ ਵਸ ਜਾਂਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।